ਪੂਰੇ ਪੰਜਾਬ ਦੇ ਵਿੱਚ ਕਿਹੜੀਆਂ ਕੋਰਟਾਂ ਦੇ ਵਿੱਚ ਸੇਵਾ ਚੱਲਦੀ ਆ, ਔਰ ਸੇਵਾ ਤੁਸੀਂ ਵੇਖ ਸਕਦੇ ਹੋ ਕਿ ਹਰ ਮਹੀਨੇ ਦੀ 2 ਤਰੀਕ ਨੂੰ ਇੱਥੇ ਲੰਗਰ ਜਿਹੜੇ ਆ ਉਹ ਚੱਲਦੇ ਆ। ਚਾਹੇ ਕੋਈ ਬਾਹਰੋਂ ਆਇਆ ਯਾਤਰੀ ਹੋਵੇ, ਚਾਹੇ ਕੋਈ ਦੂਰ ਦੁਰੇਡੇ ਤੋਂ ਆਇਆ ਆਪਣੀ ਕਿਸੇ ਕੇਸ ਦੇ ਮੁਤੱਲਕ ਹੋਵੇ, ਹਰ ਬੰਦੇ ਨੂੰ ਇੱਥੇ ਲੰਗਰ ਛਕਣ ਦੀ ਆਵਾਜ਼ ਹੁੰਦੀ ਆ। ਔਰ ਹਰ ਮਹੀਨੇ ਦੀ 2 ਤਰੀਕ ਨੂੰ ਇਸ ਗੁਰਦਾਸਪੁਰ ਕੋਰਟ ਦੇ ਵਿੱਚ ਔਰ 5 ਤਰੀਕ ਨੂੰ ਪਠਾਨਕੋਟ ਦੀ ਕੋਰਟ ਦੇ ਵਿੱਚ ਇਹ ਲੰਗਰ ਚੱਲਦੇ ਆ। ਔਰ ਦੱਸ ਦਈਏ ਕਿ ਇੱਥੇ ਲਗਭਗ ਇਹ ਜੋ ਲੰਗਰ ਦੀ ਸੇਵਾ ਗੁਰਦਾਸਪੁਰ ਕੋਰਟ ਕੰਪਲੈਕਸ ਦੇ ਅੰਦਰ ਇਹ 20 ਸਾਲ ਤੋਂ ਜ਼ਿਆਦਾ ਹੋ ਗਏ ਆ, ਜਦੋਂ ਤੋਂ ਲੈ ਕੇ ਪਰੰਪਰਾ ਚੱਲ ਰਹੀ ਆ। ਔਰ ਲਗਭਗ 1.5-2 ਸਾਲ ਹੋ ਗਏ ਪਠਾਨਕੋਟ ਦੀ ਕੋਰਟ ਕੰਪਲੈਕਸ ਵਿੱਚ 5 ਤਰੀਕ ਨੂੰ ਲੰਗਰ ਜਿਹੜੇ ਆ ਉਹ ਚੱਲਦੇ ਆ। ਔਰ ਲੰਗਰਾਂ ਦੇ ਵਿੱਚ ਜੋ ਸੇਵਾ ਨਿਭਾਉਂਦੇ ਨੇ, ਜ਼ਿਆਦਾਤਰ ਸੇਵਾ ਜਿਹੜੀ ਆ ਉਹ ਸੰਗਤ ਵੱਲੋਂ ਨਿਭਾਈ ਜਾਂਦੀ ਆ, ਔਰ ਜੋ ਅੰਦਰ ਸਟਾਫ ਕੰਮ ਕਰਦਾ ਕੋਰਟ ਕੰਪਲੈਕਸ ਦੇ, ਉਹਨਾਂ ਵੱਲੋਂ ਸੇਵਾ ਨਿਭਾਈ ਜਾਂਦੀ ਆ, ਔਰ ਜੋ ਵਕੀਲ ਭਾਈਚਾਰਾ ਹੈ, ਉਹਨਾਂ ਵੱਲੋਂ ਸੇਵਾ ਨਿਭਾਈ ਜਾਂਦੀ ਆ।